ਸਤਿ ਸ਼੍ਰੀ ਅਕਾਲ। ਮੇਰੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਲੋਕ ਸਾਜ਼। ਪੰਜਾਬੀ ਲੋਕ ਧੁਨੀਆਂ ਦੀ ਨਿਵੇਕਲੀ ਵਿਲੱਖਣਤਾ ਕਰਕੇ ਇਹਨਾਂ ਨੂੰ ਗਾਉਣ ਵਾਸਤੇ ਸਾਜ਼ਾਂ ਦੀ ਲੋੜ ਨਹੀਂ ਹੈ। ਇਹ ਬਿਨਾਂ ਸਾਜ਼ਾਂ ਤੋਂ ਵੀ ਗਾਈਆਂ ਜਾ ਸਕਦੀਆਂ ਹਨ। ਲੋਕ ਸੰਗੀਤ ਸਾਜ਼ ਕੇਵਲ ਧਾਰਮਿਕ, ਸਮਾਜਿਕ ਇਕੱਠਾਂ ਵਿੱਚ ਹੀ ਵਰਤੇ ਜਾਂਦੇ ਹਨ। ਲੋਕ ਗਾਇਕਾਂ ਵੱਲੋਂ ਹੇਠ ਲਿਖੇ ਕੁਝ ਸਾਜ਼ ਵਰਤੇ ਜਾਂਦੇ ਹਨ। ਢੋਲਕੀ। ਢੋਲਕੀ ਪੰਜਾਬੀ ਮੁਟਿਆਰਾਂ ਦਾ ਸਭ ਤੋਂ ਹਰਮਨ ਪਿਆਰਾ ਸਾਜ਼ ਹੈ। ਵਿਆਹ ਸਮੇਂ ਗੀਤ ਢੋਲਕੀ ਨਾਲ ਗਾਏ ਜਾਂਦੇ ਹਨ। ਢੋਲਕੀ ਦਾ ਤਾਲ ਉਹਨਾਂ ਦੇ ਜੀਵਨ ਪ੍ਰਵਾਹ ਵਿੱਚ ਧੁਨੀ ਵਾਂਗ ਰਚ ਮਿਚ ਗਿਆ ਹੈ। ਪੰਜਾਬੀ ਢੋਲਕੀ ਦੇ ਤਾਲ ਵਿੱਚ ਜੰਮਦੇ ਤੇ ਜਵਾਨ ਹੁੰਦੇ ਹਨ। ਹਰ ਖੁਸ਼ੀ ਦੇ ਮੌਕੇ 'ਤੇ ਪਹਿਲਾਂ ਢੋਲਕੀ ਵੱਜਦੀ ਹੈ। ਘੜਾ। ਘੜਾ ਵੀ ਲੋਕ ਸਾਜ਼ ਵਜੋਂ ਵਰਤਿਆ ਜਾਂਦਾ ਹੈ। ਇਸ ਦਾ ਆਪਣਾ ਨਿਵੇਕਲਾ ਹੀ ਤਾਲ ਤੇ ਰਸ ਹੈ। ਘੜੇ ਉੱਪਰ ਰੋੜਾ ਮਾਰ ਕੇ ਤਾਲ ਕੱਢਿਆ ਜਾਂਦਾ ਹੈ। ਇਸ ਵਿੱਚੋਂ ਐਸਾ ਰਸ ਭਿੰਨਾ ਤਾਲ ਨਿਕਲਦਾ ਹੈ ਕਿ ਸਰੋਤੇ ਕੀਲੇ ਜਾਂਦੇ ਹਨ। ਇਸ ਨੂੰ ਵੀ ਢੋਲਕੀ ਵਾਂਗ ਹਰ ਖੁਸ਼ੀ ਦੇ ਮੌਕੇ 'ਤੇ ਵਜਾਇਆ ਜਾਂਦਾ ਹੈ। ਇਕਤਾਰਾ। ਪੰਜਾਬੀ ਲੋਕ ਗਾਇਕਾਂ ਦਾ ਇਹ ਬੜਾ ਹਰਮਨ ਪਿਆਰਾ ਸਾਜ਼ ਹੈ। ਇਹ ਪੰਜਾਬੀ ਮੁਟਿਆਰਾਂ ਵਾਂਗ ਪੰਜਾਬੀ ਜਵਾਨਾਂ ਨੇ ਆਪ ਹੀ ਬਣਾਇਆ ਹੈ। ਇੱਕ ਸਿੱਧੇ ਡੰਡੇ 'ਤੇ ਕੱਦੂ ਮੜ੍ਹ ਕੇ ਤੇ ਉੱਪਰ ਦੀ ਤਾਰ ਲੰਘਾ ਕੇ ਦੋਹਾਂ ਸਿਰਿਆਂ ਨਾਲ ਕੱਸ ਦਿੱਤੀ ਜਾਂਦੀ ਹੈ। ਇਸ ਨੂੰ ਉਂਗਲੀ ਦੀ ਠੋਕਰ ਨਾਲ ਵਜਾਇਆ ਜਾਂਦਾ ਹੈ। ਇਸ ਵਿੱਚੋਂ ਬੜੀ ਰਸ ਭਿੰਨੀ ਧੁਨੀ ਨਿਕਲਦੀ ਹੈ। ਅਜੋਕੇ ਸਮੇਂ ਵਿੱਚ ਬਾਜ਼ਾਰੀ ਪੱਧਰ ਦੇ ਜਾਂ ਅਖੌਤੀ ਲੋਕ ਗਾਇਕਾਂ ਨੇ ਇਸ ਦਾ ਰੂਪ ਬਦਲ ਦਿੱਤਾ ਹੈ। ਇਸ ਨੂੰ ਛੋਟੇ ਆਕਾਰ ਦਾ ਬਣਾ ਦਿੱਤਾ ਹੈ। ਹੁਣ ਤੂੰਬੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਅਲਗੋਜ਼ਾ। ਇਹ ਮੂੰਹ ਨਾਲ ਵਜਾਇਆ ਜਾਂਦਾ ਹੈ। ਇਸ ਵਿੱਚੋਂ ਬੰਸਰੀ ਤੋਂ ਕੁਝ ਭਿੰਨ ਆਵਾਜ਼ਾਂ ਨਿਕਲਦੀਆਂ ਹਨ। ਦੋਹਾਂ ਅਲਗੋਜ਼ਿਆਂ ਨੂੰ ਮੂੰਹ ਵਿੱਚ ਪਾ ਕੇ ਵਜਾਇਆ ਜਾਂਦਾ ਹੈ। ਇਹ ਆਮ ਤੌਰ 'ਤੇ ਜਦੋਂ ਇਕਤਾਰੇ ਨਾਲ ਕੋਈ ਪੂਰਨ ਭਗਤ ਜਾਂ ਕੋਈ ਗੀਤ ਗਾ ਰਿਹਾ ਹੁੰਦਾ ਹੈ ਤਾਂ ਇਹ ਇਕਤਾਰੇ ਵਾਲੇ ਦਾ ਦੂਜਾ ਸਾਥੀ ਵਜਾਉਂਦਾ ਹੈ। ਵੰਝਲੀ। ਇਹ ਸਾਜ਼ ਰਾਂਝੇ ਦੀ ਵੰਝਲੀ ਕਰਕੇ ਜਾਣਿਆ ਜਾਂਦਾ ਹੈ। ਉਹ ਵੰਝਲੀ ਜਿਸ ਦੀ ਆਵਾਜ਼ ਸੁਣ ਕੇ ਹੀਰ, ਮਲਾਹ ਅਤੇ ਬੇਲੇ ਦੇ ਜੀਵ ਜੰਤੂ ਮੁਗਧ ਹੋ ਜਾਂਦੇ ਹਨ। ਵੰਝਲੀ ਦਾ ਸਾਜ਼ ਵੀ ਪੰਜਾਬੀਆਂ ਦਾ ਆਪ ਘੜਿਆ ਸਾਜ਼ ਹੈ। ਇੱਕ ਛੋਟੀ ਬਾਂਸ ਦੀ ਸੋਟੀ ਵਿੱਚ ਛੇਕ ਕੱਢ ਕੇ ਬਣਾ ਲਿਆ ਜਾਂਦਾ ਹੈ। ਵੰਝਲੀ ਵਿੱਚ ਜਦੋਂ ਇੱਕ ਸਿਰੇ ਫੂਕ ਮਾਰੀ ਜਾਂਦੀ ਹੈ ਤਾਂ ਸਿਰਿਆਂ ਵਾਲੀਆਂ ਗਲੀਆਂ 'ਤੇ ਉਂਗਲਾਂ ਰੱਖ ਕੇ ਧੁਨ ਕੱਢੀ ਜਾਂਦੀ ਹੈ। ਇੱਕ ਤਰ੍ਹਾਂ ਦੀ ਬੜੀ ਮਿੱਠੀ ਤੇ ਰਸ ਭਿੰਨੀ ਆਵਾਜ਼ ਨਿਕਲਦੀ ਹੈ। ਢੱਡ ਤੇ ਸਾਰੰਗੀ। ਇਹ ਪੰਜਾਬੀ ਦੇ ਦੋ ਹਰਮਨ ਪਿਆਰੇ ਸਾਜ਼ ਹਨ। ਭਾਵੇਂ ਵੱਖਰੇ ਵੱਖਰੇ ਸਾਜ਼ ਹਨ, ਪਰ ਇਹਨਾਂ ਦੀ ਵਰਤੋਂ ਇਕੱਠੀ ਕੀਤੀ ਜਾਂਦੀ ਹੈ। ਇੱਕ ਸਾਥੀ ਸਾਰੰਗੀ ਵਜਾਉਂਦਾ ਹੈ ਅਤੇ ਦੂਜੇ ਸਾਥੀ ਢੱਡਾਂ ਦੀ ਵਰਤੋਂ ਕਰਦੇ ਹਨ। ਇਹਨਾਂ ਦੀ ਵਰਤੋਂ ਸਾਕੇ ਅਤੇ ਬੀਰ ਰਸੀ ਵਾਰਾਂ ਗਾਉਣ ਸਮੇਂ ਕੀਤੀ ਜਾਂਦੀ ਹੈ। ਰਬਾਬ। ਰਬਾਬ ਵੀ ਇੱਕ ਅਜਿਹਾ ਲੋਕ ਸਾਜ਼ ਹੈ ਜਿਸ ਦੀ ਵਰਤੋਂ ਧਾਰਮਿਕ ਇਕੱਠਾਂ ਵਿੱਚ ਕੀਰਤਨ ਗਾਉਣ ਲਈ ਕੀਤੀ ਜਾਂਦੀ ਹੈ। ਰਬਾਬੀ ਇਸ ਦੀ ਵਰਤੋਂ ਕਰਦੇ ਹਨ। ਭਾਈ ਮਰਦਾਨਾ, ਜੋ ਗੁਰੂ ਨਾਨਕ ਦੇਵ ਜੀ ਦਾ ਸਾਥੀ ਸੀ, ਉਹ ਇਸ ਸਾਜ਼ ਨੂੰ ਵਜਾਉਣ ਵਿੱਚ ਬੜਾ ਨਿਪੁੰਨ ਸੀ।
ਡਫਲੀ। ਡਫਲੀ ਵੀ ਇੱਕ ਲੋਕ ਸਾਜ਼ ਹੈ, ਜੋ ਲੋਕ ਧੁਨਾਂ ਗਾਉਣ ਸਮੇਂ ਵਰਤਿਆ ਜਾਂਦਾ ਹੈ। ਅਜੋਕੇ ਗਾਇਕ ਵੀ ਇਸ ਦੀ ਵਧੇਰੇ ਵਰਤੋਂ ਕਰਨ ਲੱਗ ਪਏ ਹਨ। ਕਾਟੋ। ਕਾਟੋ ਪੰਜਾਬੀ ਗੱਭਰੂ ਭੰਗੜੇ ਸਮੇਂ ਵਜਾਉਂਦੇ ਹਨ। ਇਹਨਾਂ ਲੋਕ ਸਾਜ਼ਾਂ ਤੋਂ ਬਿਨਾਂ ਟੱਲੀਆਂ, ਝਾਂਜਰਾਂ, ਛੈਣੇ, ਖੜਤਾਲਾਂ, ਚਿਮਟਾ ਅਤੇ ਹੋਰ ਵੀ ਲੋਕ ਸਾਜ਼ ਲੋਕ ਗਾਇਕ ਵਜਾਉਂਦੇ ਹਨ। ਉਪਰੋਕਤ ਲੋਕ ਸਾਜ਼ਾਂ ਦੀ ਆਪਣੀ ਵਿਲੱਖਣਤਾ ਹੈ। ਜਿਵੇਂ ਪੰਜਾਬੀਆਂ ਨੇ ਲੋਕ ਸੰਗੀਤ ਦੀਆਂ ਧੁਨਾਂ ਆਪ ਸਿਰਜੀਆਂ ਹਨ, ਉਵੇਂ ਲੋਕ ਸਾਜ਼ ਵੀ। ਪੰਜਾਬੀ ਜਿਵੇਂ ਆਪ ਸਿੱਧ ਪੱਧਰੇ ਹਨ, ਉਸੇ ਤਰ੍ਹਾਂ ਇਹਨਾਂ ਦੇ ਸਾਜ਼ ਤੇ ਸੰਗੀਤ। ਅਜੋਕੇ ਸਮੇਂ ਵਿੱਚ ਲੋਕ ਸਾਜ਼ਾਂ ਦੀ ਥਾਂ ਪੱਛਮੀ ਸੰਗੀਤ ਸਾਜ਼ਾਂ ਦੀ ਵਰਤੋਂ ਕਾਫੀ ਵੱਧ ਰਹੀ ਹੈ, ਪਰ ਲੋਕ ਮਾਨਸ ਵਿੱਚ ਲੋਕ ਸਾਜ਼ਾਂ ਦੀ ਅਜੇ ਵੀ ਧਾਕ ਜੰਮੀ ਹੋਈ ਹੈ। ਧੰਨਵਾਦ। ਸਤਿ ਸ਼੍ਰੀ ਅਕਾਲ।